ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਦੇ ਲਈ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਵਿਸ਼ੇਸ਼ ਤੌਰ ਉੱਤੇ ਪੁੱਜੇ। ਇਸ ਮੌਕੇ ਉਹਨਾਂ ਵੱਲੋਂ ਰਾਹਤ ਸਮੱਗਰੀ ਵੰਡੀ ਗਈ। ਇਸ ਦੇ ਨਾਲ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਪੰਜਾਬ ਵਿੱਚ ਜਦੋਂ ਵੀ ਕੋਈ ਆਫਤ ਆਉਂਦੀ ਹੈ ਤਾਂ ਔਖੀ ਘੜੀ ਦੇ ਵਿੱਚ ਸਰਕਾਰਾਂ ਪਹੁੰਚਣ ਜਾਂ ਨਾ ਪਹੁੰਚਣ, ਪਰ ਸਾਡੇ ਜਿਹੜੇ ਪੰਜਾਬੀ ਤੇ ਖਾਸ ਕਰਕੇ ਸਾਡੀ ਸਿੱਖ ਸੰਪਰਦਾਵਾਂ ਸੰਸਥਾਵਾਂ ਜ਼ਰੂਰ ਪਹੁੰਚਦੀਆਂ ਨੇ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਸਾਰੇ ਪੰਜਾਬੀ ਤੇ ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਨੇ ਸੁਨੇਹਾ ਦਿੱਤਾ ਕਿ ਇਸ ਔਖੇ ਸਮੇਂ, ਇਸ ਔਖੀ ਘੜੀ ਦੇ ਵੇਲੇ ਸਾਨੂੰ ਆਪਣੇ ਇਹਨਾਂ ਵੀਰਾਂ ਲਈ ਖੜਨਾ ਚਾਹੀਦਾ, ਖਾਸ ਕਰਕੇ ਜਦੋਂ ਪਾਣੀ ਉਤਰ ਜਾਣਾ ਤੇ ਉਸ ਤੋਂ ਬਾਅਦ ਜਿਹੜੀਆਂ ਆਫਤਾਂ ਆਉਣਗੀਆਂ ਉਹਦੇ ਨਾਲ ਨਜਿੱਠਣਾ, ਉਹਨਾਂ ਨੂੰ ਬੀਜ ਖਾਦਾਂ ਚਾਹੀਦੀਆਂ ਨੇ ਜੋ ਘਰ ਨੂੰ ਜਾਂ ਹੋਰ ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਉਹਨਾਂ ਲਈ ਸਿੱਖ ਜਥੇਬੰਦੀਆਂ ਉਪਰਾਲੇ ਕਰ ਰਹੀਆਂ ਨੇ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਸਰਕਾਰ ਨੂੰ ਇਹ ਚਾਹੀਦਾ ਕਿ ਉਹ ਆਪਣੇ ਲੋਕਾਂ ਦਾ ਕੁਝ ਸੋਚੀਏ ਤਾਂ ਪੱਕਾ ਹੱਲ ਕੀਤਾ ਜਾਵੇ, ਕਿਉਂਕਿ ਬਾਰ-ਬਾਰ ਲੋਕ ਇਹਨਾਂ ਆਫਤਾਂ ਦੇ ਵਿੱਚ ਵੀ ਉਜੜੇ ਰਹੇ ਨੇ। ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਉਜੜੇ, ਹੁਣ ਤੇ ਦੋ ਹਜ਼ਾਰ ਪੱਚੀ ਵਿੱਚ ਇਹ ਸਮੱਸਿਆ ਦੁਬਾਰਾ ਆਈ ਹੈ। ਸਰਕਾਰ ਚਾਹੇ ਤਾਂ ਹੱਲ ਆ ਤੇ ਸਰਕਾਰ ਦੇ ਕੋਲ ਸਾਰੇ ਸਾਧਨ ਵੀ ਨੇ ਤੇ ਪੈਸਾ ਵੀ ਆ, ਤੇ ਸਰਕਾਰ ਨੂੰ ਇਹ ਲੋਕ ਡੁੱਬਣ ਲਈ ਨਹੀਂ ਛੱਡਣੇ ਚਾਹੀਦੇ। ਇਹਨਾਂ ਦਾ ਕੋਈ ਪੱਕਾ ਹੱਲ ਕਰਨਾ ਚਾਹੀਦਾ, ਪੱਕਾ ਹੱਲ ਕੱਢਣਾ ਚਾਹੀਦਾ। ਇਹ ਆਪਣਾ ਟੈਕਸ ਸਰਕਾਰ ਨੂੰ ਦਿੰਦੇ ਨੇ, ਸਰਕਾਰ ਨੂੰ ਇਹ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਤੋਂ ਸੇਧ ਲੈਣੀ ਚਾਹੀਦੀ ਆ ਵੀ ਇਹ ਕਰ ਸਕਦੇ ਨੇ ਤੇ ਤੁਹਾਡੇ ਕੋਲ ਕੋਈ ਕਮੀ ਨਹੀਂ ਆ ਤੇ ਤੁਸੀਂ ਕਿਉਂ ਨਹੀਂ ਕਰ ਸਕਦੇ।
ਪੰਜਾਬ ਗੁਰੂਆਂ ਦੇ ਨਾਮ ਦੇ ਉੱਤੇ ਜਿਉਂਦਾ। ਪੰਜਾਬ ਦੇ ਵਿੱਚ ਕੋਈ ਵੀ ਆਫਤ ਆਵੇ, ਮੁਸ਼ਕਲ ਆਵੇ, ਤਾਂ ਇੱਥੇ ਸਾਡਾ ਇਹੋ ਜਿਹਾ ਭਾਈਚਾਰਾ ਵਾ ਵੀ ਲੋਕ ਇੱਕ ਦੂਜੇ ਦਾ ਸਹਾਰਾ ਬਣਦੇ ਆ, ਆਸਰਾ ਬਣਦੇ ਆ। ਖਾਸ ਕਰਕੇ ਗੁਰੂ ਘਰਾਂ ਦੇ ਜਿਹੜੇ ਦਰਵਾਜ਼ੇ ਉਹ ਖੋਲ੍ਹ ਦਿੱਤੇ ਜਾਂਦੇ ਆ। ਜਿਵੇਂ ਇਸ ਸੁਲਤਾਨਪੁਰ ਲੋਧੀ ਦੇ ਇਲਾਕੇ ਦੇ ਵਿੱਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਬੜਾ ਹੜ੍ਹ ਆਇਆ, ਉਹਦੇ ਤੋਂ ਬਾਅਦ ਤੇਈ ਦੇ ਵਿੱਚ ਬਹੁਤ ਆਇਆ, ਐਤਕੀ ਪੱਚੀ ਦੇ ਵਿੱਚ ਦੁਬਾਰਾ ਆ ਗਿਆ। ਮੈਂ ਹੁਣੇ ਜਦੋਂ ਇਲਾਕੇ ਦੇ ਕੁਝ ਸੱਜਣਾਂ ਦੇ ਨਾਲ ਗੱਲਬਾਤ ਕੀਤੀ ਆ, ਉਹ ਬੜੇ ਦੁਖੀ ਆ, ਕਿਉਂਕਿ ਅਠਾਰਾਂ ਦੇ ਵਿੱਚ ਵੀ ਉਹਨਾਂ ਦੀਆਂ ਫਸਲਾਂ ਬਰਬਾਦ ਹੋਈਆਂ, ਕਈ ਘਰ ਢੱਠੇ, ਤੇਈ ਦੇ ਵਿੱਚ ਵੀ ਉਹੀ ਕੁਝ ਝੱਲਿਆ ਤੇ ਅੱਜ ਪੱਚੀ ਦੇ ਵਿੱਚ ਫਿਰ ਉਹਨੂੰ ਉਹ ਝੱਲ ਰਹੇ ਆ। ਇਹਦੇ ਲਈ ਇਹ ਆ ਕਿ ਸਰਕਾਰ ਨੂੰ ਇਹਦਾ ਕੋਈ ਪੱਕਾ ਹੱਲ ਕੱਢਣਾ ਚਾਹੀਦਾ ਤਾਂ ਕਿ ਸਾਡੇ ਜਿਹੜੇ ਲੋਕ ਬੜੇ ਮਿਹਨਤਕਸ਼ ਲੋਕ ਆ, ਮਿਹਨਤ ਕਰਨ ਵਾਲੇ ਆ, ਆਪੋ ਆਪਣਾ ਗੁਜ਼ਾਰਾ ਕਰਦੇ ਆ, ਉਹਨਾਂ ਦੀਆਂ ਜ਼ਮੀਨਾਂ ਵੀ ਖਰਾਬ ਹੁੰਦੀਆਂ ਔਰ ਫਿਰ ਦੋ ਦੋ ਸਾਲ ਲੱਗ ਜਾਂਦੇ ਜ਼ਮੀਨਾਂ ਪੱਧਰੀਆਂ ਕਰਨ ਤੇ, ਔਰ ਉਹਦੇ ਲਈ ਫਿਰ ਪੈਸਾ ਚਾਹੀਦਾ। ਇਹ ਤੋਂ ਇਲਾਵਾ ਘਰ ਢਹਿ ਜਾਂਦੇ ਆ। ਤਾਂ ਸਰਕਾਰ ਨੂੰ ਇਹਨਾਂ ਲੋਕਾਂ ਦੀ ਹਾਲਤ ਨੂੰ ਦੇਖਦਿਆਂ ਇਹਦਾ ਕੋਈ ਪੱਕਾ ਹੱਲ ਕੱਢਣਾ ਚਾਹੀਦਾ। ਆਪਣੇ ਲੋਕ ਡੁੱਬਣ ਲਈ ਨਹੀਂ ਛੱਡਣੇ ਚਾਹੀਦੇ, ਕਿਉਂਕਿ ਇਹ ਕੋਈ ਇੱਕ ਵਾਰੀ ਨਹੀਂ, ਅਠਾਰਾਂ ਚ ਆ ਰਿਹਾ ਵਾ, ਤੇਈ ਚ ਆ ਰਿਹਾ, ਪੱਚੀ ਦੇ ਵਿੱਚ ਤੀਜੀ ਵਾਰੀ ਆ ਗਿਆ, ਤਾਂ ਇਹਦਾ ਹੱਲ ਕੱਢਣਾ ਚਾਹੀਦਾ। ਦੂਜਾ, ਮੈਂ ਸਮੁੱਚੇ ਲੋਕਾਂ ਨੂੰ, ਖਾਸ ਕਰਕੇ ਸਿੱਖ ਕੌਮ ਨੂੰ ਅਪੀਲ ਕਰਦਾ ਕਿ ਜਿਵੇਂ ਮੈਂ ਹੁਣੇ ਇਹਨਾਂ ਦੇ ਸਰਪੰਚ ਸਾਹਿਬ ਨਾਲ ਗੱਲ ਕਰ ਰਿਹਾ ਸੀ ਔਰ ਇਹਨਾਂ ਨੇ ਦੱਸਿਆ ਵੀ ਜਦੋਂ ਪਾਣੀ ਉਤਰਨਾ ਤੇ ਉਦੋਂ ਤੋਂ ਬਾਅਦ ਇਹਨਾਂ ਦੀਆਂ ਬਹੁਤ ਸਾਰੀਆਂ ਲੋੜਾਂ ਉਹਨਾਂ ਲੋੜਾਂ ਦੇ ਵਿੱਚ ਬੀਜ ਦੀ ਲੋੜ ਆ, ਖਾਦ ਦੀ ਲੋੜ ਆ ਜਾਂ ਹੋਰ ਜਿਹੜੇ ਆ, ਤਾਂ ਸਾਡੇ ਆ ਲੋਕਾਂ ਨੂੰ, ਸਾਡੀ ਕੌਮ ਨੂੰ ਜਾਂ ਜਿੰਨੇ ਵੀ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਲੋਕ ਆ, ਉਹ ਬਾਅਦ ਵਿੱਚ ਵੀ ਹੜ੍ਹਾਂ ਤੋਂ ਬਾਅਦ ਇਹਨਾਂ ਪਿੰਡਾਂ 'ਚ ਆਉਣ, ਮੈਂ ਵੀ ਆਉਂਗਾ, ਆਪਾਂ ਇਹਨਾਂ ਦੇ ਕੋਲ ਬਹੀਏ ਤੇ ਅਸਲ ਦੇ ਵਿੱਚ ਇਹਨਾਂ ਨੂੰ ਬਾਅਦ 'ਚ ਕੀ ਲੋੜ ਆ, ਮਿਲ ਜੁਲ ਕੇ ਉਹਦਾ ਹੱਲ ਕਰਨਾ ਚਾਹੀਦਾ ਔਰ ਉਹ ਚੀਜ਼ਾਂ ਜਿਹੜੀਆਂ ਉਹ ਦੇਣੀਆਂ ਚਾਹੀਦੀਆਂ। ਤੀਜੀ ਗੱਲ ਇਹ ਆ ਕਿ ਜਿਵੇਂ ਇੱਥੇ ਮੈਂ ਦੇਖ ਰਿਹਾ ਵਾਂ ਕਿ ਬਹੁਤ ਸਾਰੇ ਲੰਗਰ ਇੱਥੇ ਲੱਗੇ ਹੋਏ ਆ ਸੰਤ ਮਹਾਂਪੁਰਸ਼ਾਂ ਵੱਲੋਂ, ਬਾਬਾ ਸੁੱਖਾ ਸਿੰਘ ਜੀ ਹੋਣਾ ਵੱਲੋਂ ਲੱਗੇ ਆ, ਵਾਰਸੇ ਪੰਜਾਬ ਵੱਲੋਂ ਲੱਗੇ ਆ ਔਰ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਆ ਸੁਲਤਾਨਪੁਰ ਲੋਧੀ, ਉੱਥੋਂ ਵੀ ਉਹ ਕਾਫੀ ਪ੍ਰਬੰਧ ਕਰ ਰਹੇ ਆ। ਔਰ ਮੈਂ ਇਲਾਕੇ ਦੇ ਜਦੋਂ ਸੱਜਣਾਂ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਸਾਨੂੰ ਇਹਨਾਂ ਨੇ ਕਿਹਾ ਵੀ ਹਰ ਤਰੀਕੇ ਦਾ ਸਹਿਯੋਗ ਦੇਵਾਂਗੇ। ਇਹੋ ਹੀ ਸਾਡਾ ਪੰਜਾਬ ਆ ਕਿ ਇੱਕ ਦੂਜੇ ਦਾ ਆਪਾਂ ਸਹਾਰਾ ਬਣੀਏ। ਔਰ ਜਿਵੇਂ ਇੱਥੇ ਸੰਗਤ ਲੰਗਰ ਜਾਂ ਚਾਰਾ ਲੈ ਕੇ ਆਈ ਆ, ਇਹ ਸ਼ਲਾਘਾਯੋਗ ਆ। ਮੈਂ ਗੁਰੂ ਅੱਗੇ ਅਰਦਾਸ ਕਰਦਾ ਕਿ ਮਹਾਰਾਜ ਜਿਹੜੇ ਵੀ ਇੱਥੇ ਜਥੇਬੰਦੀਆਂ ਆਈਆਂ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜਾਂ ਜਿਹੜੇ ਵੀ ਇਹਨਾਂ ਦਾ ਦੁੱਖ ਦਰਦ ਸੁਣਨ ਆਏ ਆ। ਪਰ ਇਹ ਤੇ ਲੋਕਾਂ ਦੇ ਵੱਲੋਂ ਅਸੀਂ ਸਾਰੇ ਜਾਣੇ ਜਿਹੜਾ ਟੈਕਸ ਆ ਉਹ ਸਰਕਾਰ ਨੂੰ ਦਿੰਨੇ ਆ। ਹਰ ਇੱਕ ਚੀਜ਼ ਖਰੀਦੀ ਜਾਂਦੀ ਆ, ਉਹਦੇ ਤੇ ਟੈਕਸ ਲੱਗਦਾ, ਟੈਕਸ ਸਾਡਾ ਸੈਂਟਰ ਸਰਕਾਰ ਨੂੰ ਵੀ ਜਾਂਦਾ, ਟੈਕਸ ਸਾਡਾ ਇੱਥੋਂ ਦੀ ਸਟੇਟ ਸਰਕਾਰ ਨੂੰ ਵੀ ਜਾਂਦਾ। ਤੋ ਇਹ ਸਭ ਤੋਂ ਪਹਿਲਾਂ ਸਰਕਾਰਾਂ ਦਾ ਫਰਜ਼ ਆ ਵੀ ਇਹ ਇਲਾਕੇ ਦੇ ਲੋਕਾਂ ਦਾ ਪੱਕਾ ਹੱਲ ਕੱਢਿਆ ਜਾਵੇ। ਪੱਕਾ ਹੱਲ ਕੱਢ ਕੇ ਜਿਹੜਾ ਪਾਣੀ ਵਾਰ-ਵਾਰ ਇਹਨਾਂ ਦੀਆਂ ਫਸਲਾਂ ਦੀ, ਇਹਨਾਂ ਦੇ ਘਰਾਂ ਦੀ, ਇਹਨਾਂ ਦੇ ਸਰਮਾਏ ਦੀ ਬਰਬਾਦੀ ਨਾ ਕਰੇ। ਇਸ ਕਰਕੇ ਸਰਕਾਰ ਨੂੰ ਇਹਨਾਂ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ ਔਰ ਹੜ੍ਹ ਜਾਣ ਤੋਂ ਬਾਅਦ ਇਹਨਾਂ ਦੇ ਇਲਾਕੇ ਜਾਣ ਕੇ ਬਹਿਣਾ ਚਾਹੀਦਾ ਵਾ ਇੱਥੋਂ ਦੇ ਨੁਮਾਇੰਦਿਆਂ ਨੂੰ, ਔਰ ਬਹਿ ਕੇ ਇਹਨਾਂ ਦੀਆਂ ਮੁਸ਼ਕਲਾਂ ਸੁਣਨਾ ਚਾਹੀਦੀਆਂ। ਦੇਖੋ, ਸਰਕਾਰ ਚਾਹਵੇ ਤੇ ਹਰ ਚੀਜ਼ ਦਾ ਹੱਲ ਕੀਤਾ ਜਾ ਸਕਦਾ, ਕਿਉਂਕਿ ਉਹਨਾਂ ਕੋਲ ਪੈਸਾ ਵੀ ਹੈਗਾ, ਉਹਨਾਂ ਕੋਲ ਸਾਧਨ ਵੀ ਹੈਗੇ ਆ, ਤੇ ਆਪਣੇ ਲੋਕਾਂ ਨੂੰ ਡੁੱਬਣ ਲਈ ਇਦਾਂ ਛੱਡ ਨਹੀਂ ਦੇਣਾ ਚਾਹੀਦਾ। ਮੈਂ ਇਹੋ ਹੀ ਕਹਿਣਾ ਸਰਕਾਰ ਨੂੰ ਵੀ ਇਹਨਾਂ ਦੀਆਂ ਮੰਗਾਂ ਵੱਲ ਧਿਆਨ ਦਿਓ, ਇਹ ਜਿਹੜੇ ਹੜ੍ਹ ਆਉਂਦੇ ਇਹਦਾ ਕੋਈ ਪੱਕਾ ਹੱਲ ਕੱਢਿਆ ਜਾਵੇ।